ਸਤਿ ਸ੍ਰੀ ਅਕਾਲ ਦੋਸਤੋ, ਜਿਹੜੀ ਵਾਰਦਾਤ ਹੋਈ ਹੈ ਫਗਵਾੜਾ ਗੁਰਦੁਆਰਾ ਸਾਹਿਬ ਵਿਖੇ, ਆਪਣਾ ਜਿਹੜਾ ਮੁੰਡੇ ਦਾ ਕਤਲ ਹੋਇਆ, ਉਹਦਾ ਨਾਮ ਸੀ ਵਿਸ਼ਾਲ ਕੁਮਾਰ। ਸੋ ਉਹਦਾ ਪਿਛੋਕੜ ਜਿਹੜਾ ਸੀਗਾ, ਉਹਦੇ ਮਾਤਾ ਪਿਤਾ, ਦਾਦੀ ਦਾਦਾ ਜਿਹੜੇ ਸੀਗੇ, ਉਹ ਪੰਜਾਬ ਤੋਂ ਹੀ ਬਿਲੋਂਗ ਕਰਦੇ ਸੀਗੇ ਔਰ ਉਹ ਪੰਜਾਬੀ ਭਾਸ਼ਾ ਬੋਲਦਾ ਸੀਗਾ। ਸੋ ਉਹ ਅੱਜ ਕੱਲ੍ਹ ਆਪਣਾ ਦਿੱਲੀ ਰਹਿੰਦੇ ਸੀਗੇ। ਸੋ ਇਹ ਮੁੰਡੇ ਦਾ ਨਾਮ ਵਿਸ਼ਾਲ ਕੁਮਾਰ ਸੀ ਔਰ ਇਹ ਕੁਝ ਸਮਾਂ ਹਰਿਆਣੇ ਦੇ ਵੀ ਕਿਸੇ ਆਸ਼ਰਮ ਦੇ ਵਿੱਚ ਰਿਹਾ ਅਤੇ ਹੋ ਸਕਦਾ ਹੈ ਕਿ ਘਰੋਂ ਚੱਲਣ ਤੋਂ ਬਾਅਦ ਜਿਵੇਂ ਮਰਜ਼ੀ ਹੋ ਸਕਦਾ ਮਾਂ ਪਿਓ ਦਾ ਸਾਇਆ ਸਿਰ 'ਤੇ ਇਸ ਟਾਈਮ ਹੈਗਾ ਜਾਂ ਨਹੀਂ ਹੈਗਾ, ਜਾਂ ਕੰਮਕਾਜ ਚੱਲਦਾ ਸੀ, ਮਿਲਦਾ ਸੀ ਜਾਂ ਨਹੀਂ, ਕਿਵੇਂ ਕਿਵੇਂ ਚੱਲਦਾ ਚੱਲਦਾ ਉਹ ਇੱਥੇ ਆ ਗਿਆ। ਅਤੇ ਇੱਕ ਜਿਹੜਾ ADG ਸਾਹਿਬ ਗੁਰਿੰਦਰ ਢਿੱਲੋਂ ਨੇ ਖੁਲਾਸਾ ਕੀਤਾ, ਉਹਨਾਂ ਨੇ ਇਹ ਕੀਤਾ ਹੈ ਕਿ ਇਹ ਗੁਰਦੁਆਰਾ ਸਾਹਿਬ ਵਿੱਚ ਅੰਦਰ ਆਪਣਾ ਹਾਲ ਵਿੱਚ ਤਾਂ ਦਾਖਲ ਹੀ ਨਹੀਂ ਹੋਇਆ, ਇਹ ਤਾਂ ਬਾਹਰ ਹੀ ਸੀਗਾ, ਜਿੱਥੇ ਜੋੜਾ ਘਰ ਹੁੰਦਾ, ਜੋੜਾ ਘਰ ਦੇ ਨਾਲ ਹੀ ਇੱਧਰ ਵਾਸ਼ਰੂਮ ਬਾਥਰੂਮ ਬਣੇ ਹੋਏ ਨੇ, ਉੱਥੇ ਸੀਗਾ। ਅਤੇ ਇਹਨਾਂ ਨੇ ਦੇਖਿਆ ਵੀ ਬਾਥਰੂਮ ਦੇ ਵਿੱਚ, ਇਹਨਾਂ ਨੇ ਕਿਹਾ ਤਾਂ ਲੁਕਿਆ ਹੋਇਆ, ਜਦਕਿ ਉਹ ਵਾਸ਼ਰੂਮ ਕਰਦਾ ਸੀਗਾ। ਇਹ ਜਿਹੜਾ ਮੰਗੂ ਮੱਠ ਹੈ, ਬੜਾ ਬਹੁਤ ਸ਼ਾਤਰ ਬੰਦਾ ਹੈ। ਇਹ ਵਾਹ ਵਾਹੀ ਖੱਟਣ ਦੇ ਚੱਕਰ ਦੇ ਵਿੱਚ, ਆਪਣੇ ਆਪ ਨੂੰ ਲੋਕਾਂ ਦੀ ਨਜ਼ਰ ਦੇ ਵਿੱਚ ਆਉਣ ਦੇ ਚੱਕਰ 'ਚ ਇਹਨੇ ਬੜੇ ਪੁੱਠੇ ਸਿੱਧੇ ਕੰਮ ਪਿੱਛੇ ਵੀ ਕੀਤੇ ਨੇ। ਜ਼ਿਆਦਾਤਰ ਇਹਨੂੰ ਬਹੁਤ ਮਜ਼ਾ ਆਉਂਦਾ ਵੀਡੀਓ ਬਣਾਉਣ ਦਾ, ਇੰਸਟਾ 'ਤੇ ਪਾਉਣ ਦਾ, ਫੇਸਬੁੱਕ 'ਤੇ ਪਾਉਣ ਦਾ, ਵੀ ਕਿੱਦਾਂ ਨਾ ਕਿੱਦਾਂ ਜੁਗਾੜ ਲੱਗੇ ਅਤੇ ਮੇਰਾ ਕੋਈ ਕੰਮ ਚੱਲੇ, ਮੈਨੂੰ ਵੀ ਕਿਤੇ ਬਾਹਰੋਂ ਅੰਦਰੋਂ ਪੈਸੇ ਆਉਣ। ਤਾਂ ਇਹੋ ਜਿਹੀ ਚੀਜ਼ ਸ਼ੋਹਰਤ ਪਾਉਣ ਦਾ ਬਹੁਤ ਭੁੱਖਾ ਸੀ ਇਹ। ਸੋ ਜਦੋਂ ਇਹਨਾਂ ਨੇ ਦੇਖਿਆ ਵੀ ਉਹਦੇ ਵਿੱਚ ਕੋਈ ਮੁੰਡਾ ਹੈ, ਕਿੰਨਾ ਚਿਰ ਹੋ ਗਿਆ ਨਹੀਂ ਆ ਰਿਹਾ, ਅਤੇ ਕਹਿੰਦੇ ਉੱਥੋਂ ਕੱਢਿਆ ਵੀ ਇਹ ਲੁਕਿਆ ਹੋਇਆ ਸੀਗਾ। ਹੋ ਸਕਦਾ ਲੁਕਿਆ ਹੋਵੇ ਜਾਂ ਅੰਦਰ ਵਾਸ਼ਰੂਮ ਦੇ ਵਿੱਚ ਜਾਂ ਟੋਇਲਟ 'ਚ ਹੋਵੇ, ਕਿਤੇ ਵੀ ਹੋਵੇ। ਅਤੇ ਉਸ ਤੋਂ ਬਾਅਦ ਉਹ ਤੋਂ ਪੁੱਛ ਗਿੱਛ ਕੀਤੀ ਵੀ ਕੀ ਹੈ, ਤੂੰ ਕਿੱਦਾਂ ਆਇਆ, ਤਾਂ ਉਹ ਤੋਂ ਉਹ ਮਤਲਬ ਉਹ ਡਰ ਗਿਆ। ਡਰਾ ਕੇ ਉਹ ਤੋਂ ਜਿਵੇਂ ਮਰਜ਼ੀ ਘੁਮਾਈ ਗਏ ਇਹ ਵੀ ਮੈਂ ਇੱਦਾਂ ਕਰਨ ਆਇਆ ਜਾਂ ਉੱਦਾਂ ਕਰਨ ਆਇਆ ਸੀ। ਇਹ ਸਾਰੀ ਗੱਲ ਕੋਈ ਕਹਾਣੀ ਮਨ ਘੜੰਤ ਗੱਲਾਂ ਨੇ, ਸਮਝ ਨਹੀਂ ਆਈਆਂ। ਉਸ ਤੋਂ ਬਾਅਦ ਇਹ ਆਪਣਾ ਕਮਰੇ ਦੇ ਵਿੱਚ ਸੁੱਤਾ ਹੈ ਔਰ ਜਿਹੜਾ ਕਮੇਟੀ ਵਾਲਿਆਂ ਨੇ ਇਹਨੂੰ ਬਾਹਰੋਂ ਕੁੰਡਾ ਮਾਰਤਾ। ਫਿਰ ਕਿਹੜੇ ਵੇਲੇ ਇਹਨੇ ਮੰਗੂ ਮੱਠ ਨੇ ਕੁੰਡਾ ਖੋਲ੍ਹਿਆ, ਉਹਦੀ ਵੀਡੀਓ ਬਣਾਈ ਅਤੇ ਇਹ ਸਾਰੇ ਉਦੋਂ ਦੂਸਰੇ ਹੋਰ ਵੀ ਸਿੰਘ ਕੋਲ ਸੀਗੇ, ਤਾਂ ਇਹਨੂੰ ਪੁੱਛ ਗਿੱਛ ਜਦੋਂ ਕਰ ਰਹੇ ਨੇ, ਉਸ ਤੋਂ ਬਾਅਦ ਇਹਨੂੰ ਅੰਦਰ ਤਾੜਤਾ ਸੀਗਾ। ਬਾਅਦ ਵਿੱਚ ਇਹਨੇ ਇਹਦਾ ਕਤਲ ਕਰਿਆ। ਸੋ ਉਹਨੂੰ ਇਹਨੇ ਆਪਣਾ ਮਤਲਬ ਕਿਰਪਾਨ ਨਾਲ ਜਾਂ ਛੋਟੀ ਸ਼੍ਰੀ ਸਾਹਿਬ ਨਾਲ, ਜਿਹਨੂੰ ਆਪਾਂ ਗਾਤਰਾ ਕਹਿ ਦਿੰਦੇ ਹਾਂ, ਗਾਤਰਾ ਸਾਹਿਬ ਨਾਲ ਇਹ ਮਤਲਬ ਉਹਦੇ ਦੋ ਵਾਰ ਤਾਂ ਜਿਹੜੇ ਸੀਗੇ ਸੀਨੇ 'ਤੇ ਸੀਗੇ, ਇੱਕ ਉਹਦੇ ਪੇਟ 'ਚ ਸੀਗਾ, ਰਾਈਟ ਵਾਲੇ ਪਾਸੇ ਪੇਟ 'ਚ ਉਹਨੂੰ ਡੂੰਘਾ ਇਹਨੇ ਕੱਟ ਮਾਰਿਆ ਉਹਦਾ ਨਾਲ ਕਿਰਪਾਨ ਨਾਲ, ਤਾਂ ਉਹਦੀ ਵਿਚਾਰੇ ਦੀ ਮੌਤ ਹੋ ਗਈ। ਆ ਦੇਖ ਹੀ ਰਹੇ ਹੋ ਤੁਸੀਂ ਮੁੰਡਾ ਪਿਆ। ਸੋ ਇਹ ਹੁਣ ਇਹਦੇ 'ਤੇ ਕੀ ਹੈ ਕਿ ਸਿੱਖ ਜਥੇਬੰਦੀਆਂ ਨੇ ਵੀ ਇਹਦੀ ਇਸੇ ਕਰਕੇ ਸਪੋਰਟ, ਬੇਅਦਬੀ ਦਾ ਮਾਮਲਾ ਇਹਨੇ ਨਾਲ ਅਟੈਚ ਕਰਤਾ। ਜਦੋਂ ਮਾਰਤਾ ਮੈਂ, ਮਾਰਤਾ ਮੈਂ, ਕਹਿੰਦਾ ਬੇਅਦਬੀ ਕਰਨ ਆਇਆ ਸੀ। ਉਹ ਬੇਅਦਬੀ ਕਰਨ ਤਾਂ ਕਮਲਿਆ, ਉਹ ਅੰਦਰ ਤਾਂ ਗਿਆ ਹੀ ਨਹੀਂ, ਉਹਨੂੰ ਫੜ ਤਾਂ ਬਾਥਰੂਮ 'ਚੋਂ ਹੀ ਲਿਆ। ਪਤਾ ਨਹੀਂ ਕੀ ਵਾਰਦਾਤ ਉਦੋਂ ਬਣੀ, ਕਿੱਦਾਂ ਤੁਸੀਂ ਕਬਲਵਾ ਲਿਆ, ਕੀ ਬਣਿਆ ਨਹੀਂ, ਅੱਗਾ ਪਿੱਛਾ ਤਾਂ ਕੋਈ ਛੱਡਿਆ ਹੀ ਨਹੀਂ ਉਹਦਾ ਵਿਚਾਰੇ ਦਾ।
ਤੇ ਚਲੋ ਬੇਅਦਬੀ ਕਰਨ ਆਇਆ ਸੀ ਤਾਂ ਵੀ ਕੋਈ ਗੱਲ ਨਹੀਂ, ਤੁਸੀਂ ਮਾਰਤਾ ਉਹਨੂੰ ਬੇਕਸੂਰ ਬੰਦੇ ਨੂੰ, ਉਹ ਵੀ ਹੁਣ ਰੱਬ ਇਨਸਾਫ ਕਰੂਗਾ। ਹੁਣ ਜਥੇਬੰਦੀਆਂ ਨੇ ਪ੍ਰੈਸ਼ਰ ਪਾਇਆ ਤਾਂ ਬਣਦਾ ਸੀ ਕਤਲ ਦਾ ਤਾਂ 302 ਬਣਦਾ, ਉਹ 'ਤੇ ਲੱਗਿਆ ਮੰਗੂ ਮੱਠ 'ਤੇ 304। 304 ਦਾ ਮਤਲਬ ਜਿਹੜਾ ਤੁਸੀਂ ਸਮਝ ਰਹੇ ਹੋ ਧਾਰਾ, ਉਹਦੇ 'ਤੇ ਮਰਨ ਵਾਲੇ 'ਤੇ ਕੇਸ ਦੇਖੋ ਕਿਹੜਾ ਪਿਆ ਪ੍ਰੈਸ਼ਰ ਦੇ ਵਿੱਚ 295, ਵੀ ਇਹ ਧਾਰਮਿਕ ਭਾਵਨਾ ਨੂੰ ਭੜਕਾਉਣ ਵਾਸਤੇ ਆਇਆ ਸੀਗਾ। ਸੋ ਬੰਦਾ ਵੀ ਮਰ ਗਿਆ, ਕੇਸ ਵੀ ਪਵਾਤਾ ਉਹਦੇ 'ਤੇ। ਉਹ ਕੇਸ ਦੀ ਵਜ੍ਹਾ ਨਾਲ ਇਹਦਾ ਜਿਹੜਾ ਕੇਸ ਹੈ ਕੱਲ੍ਹ ਨੂੰ ਜਿਹੜਾ ਹੈ ਨਾ ਉਹ ਹਲਕਾ ਪਊਗਾ ਕਿ ਇਹ ਬੰਦਾ ਭਾਵਨਾ ਭੜਕਾਉਣ ਆਇਆ ਸੀਗਾ, ਧਾਰਮਿਕ ਭਾਵਨਾ ਨੂੰ। ਜੇ ਕਿਸੇ ਸਮੁਦਾਇ ਵਿੱਚ ਜਾਂ ਕਿਸੇ ਕਮਿਊਨਿਟੀ ਵਿੱਚ ਜੇ ਰੋਸ ਪ੍ਰਗਟ ਹੋ ਜਾਂਦਾ, ਕੋਈ ਦੰਗਾ ਵੱਧ ਜਾਂਦਾ ਤਾਂ ਫੇਰ ਕੀ ਹੁੰਦਾ? ਤਾਂ ਉਹ ਵਕੀਲਾਂ ਦੀਆਂ ਦਲੀਲਾਂ ਹੋਣਗੀਆਂ ਉਹਦੇ ਵਿੱਚ, ਇਹਦੇ ਮੰਗੂ ਮੱਠ ਦੇ ਕੇਸ ਵਿੱਚ ਜਾ ਕੇ ਕਾਫੀ ਫਰਕ ਪਊਗਾ। ਪਰ ਪੁਲਿਸ ਨੇ ਜ਼ਿਆਦਾ ਹੱਲਾ ਗੱਲਾ ਨਾ ਸੁਣਦਿਆਂ ਉਹਦੇ 'ਤੇ 295 ਤੇ 3 ਪ੍ਰੈਸ਼ਰ ਦੀ ਵਜ੍ਹਾ ਨਾਲ 302 ਦੀ ਬਜਾਏ 304 ਲਾਤਾ ਔਰ ਹੁਣ ਮਿਲ ਗਿਆ 7 ਦਿਨਾਂ ਦਾ ਰਿਮਾਂਡ। ਸਾਰੇ ਕਲੂ ਨਿਕਲੀ ਜਾਂਦੇ ਨੇ ਔਰ ਏਡੀਜੀਪੀ ਗੁਰਿੰਦਰ ਢਿੱਲੋਂ ਸਾਹਿਬ ਨੇ ਖੁਲਾਸਾ ਕਰਤਾ ਕਿ ਇਹਨੇ ਸ਼ੋਹਰਤ ਦੇ ਚੱਕਰ 'ਚ ਕੀਤਾ, ਉਹਦਾ ਕੋਈ ਕਿਹੜੇ ਹਿਸਾਬ ਨਾਲ ਕੀਤਾ, ਕਿਉਂ ਕੀਤਾ। ਇਹਨੂੰ ਸ਼ੋਹਰਤ ਦਾ ਭੁੱਖਾ ਸੀ ਥੋੜ੍ਹਾ ਜਿਹਾ ਇਹ ਵੀ ਮੇਰੇ ਕਈ ਵਾਰੀ ਇੰਸਟਾ 'ਤੇ ਕਹਿੰਦਾ ਹੁੰਦਾ ਸੀ ਕਿ ਮੇਰੇ ਫਾਲੋਅਰ ਬੜੇ ਨੇ, ਲੱਖਾਂ ਫਾਲੋਅਰ ਨੇ, ਵੀ ਲੱਖਾਂ ਫਾਲੋਅਰ। ਜਦ ਹੀ ਇਹਨੇ ਫਿਰ ਇੰਸਟਾ 'ਤੇ ਪੋਸਟ ਪਾਈ ਹੈ ਵੀ ਲੋਕ ਕਹਿਣਗੇ ਵਾਹ ਵਾਹ ਬਹੁਤ ਵਧੀਆ, ਤਾਂ ਫੰਡ ਆਊਗਾ ਕਿਸੇ ਪਾਸਿਓਂ। ਸੋ ਇਹਦੀਆਂ ਲੱਤਾਂ ਚੌੜੀਆਂ ਹੋ ਰਹੀਆਂ ਨੇ ਮੰਗੂ ਮੱਠ ਦੀਆਂ। ਇਹ ਅਜੇ ਤਾਂ ਇਹਦੀਆਂ ਲੱਤਾਂ ਚੌੜੀਆਂ ਪੂਰੀਆਂ ਕਰਨਗੇ, ਉਹਨੂੰ ਮਾਰਸ਼ਲ ਆਰਟ ਬਣਾਉਣਗੇ ਇਹਦਾ ਸਹੀ ਕਰਕੇ, ਉਸ ਤੋਂ ਬਾਅਦ ਸਾਰੇ ਖੁਲਾਸੇ ਆ ਜਾਣੇ ਆ। ਕਿਹੜੇ ਵੇਲੇ ਇਹਨੇ ਇਕੱਲੇ ਨੇ ਮਾਰਤਾ, ਜਦੋਂ ਉਹਨੂੰ ਮਾਰਿਆ ਉਦੋਂ ਦੂਜੇ ਬੰਦੇ ਕੋਲ ਸੀ ਕਮੇਟੀ ਦੇ ਜਾਂ ਨਹੀਂ ਸੀ। ਇਹਦੇ ਵਿੱਚ ਜੇ ਹੋਰ ਵੀ ਨਾਮ ਦਰਜ ਹੋ ਜਾਣੇ ਆ। ਜੇ ਇਹਨੇ ਮੰਗੂ ਮੱਠ ਦਾ ਨੇ ਜੇ ਇਕੱਲੇ ਮਾਰਿਆ ਤਾਂ ਕੋਈ ਗੱਲ ਨਹੀਂ, ਜੇ ਬਾਕੀ ਦੂਜੇ ਬੰਦੇ ਦੇ ਵਿੱਚ ਸ਼ਾਮਿਲ ਹੋਏ ਤਾਂ ਉਹ ਵੀ ਆਉਣਗੇ, ਜੇ ਖੁਲਾਸੇ ਹੋਣਗੇ। ਸੋ ਵਿਸ਼ਾਲ ਨਾਮ ਦਾ ਇਹ ਮੁੰਡਾ ਸੀ, ਦਿੱਲੀ ਤੋਂ ਆਇਆ ਸੀਗਾ। ਆਹੀ ਇਹਦਾ ਦੋਸ਼ ਹੈ ਕਿ ਪਤਾ ਨਹੀਂ ਇਹਦਾ ਵਿਚਾਰੇ ਦਾ ਅੱਗਾ ਪਿੱਛਾ ਸੀ ਜਾਂ ਨਹੀਂ ਸੀ, ਕੋਈ ਸਾਂਭਣ ਵਾਲਾ ਸੀ ਜਾਂ ਨਹੀਂ ਸੀ, ਅਤੇ ਇਹਨੂੰ ਕਿਵੇਂ ਦਾ ਕੋਈ ਬੰਦਾ ਮਿਲ ਗਿਆ, ਕਿਵੇਂ ਦਾ ਉਹਨੇ ਭਟਕਾ ਤਾ, ਗੁਰਦੁਆਰੇ ਕਿਵੇਂ ਗਿਆ, ਬੇਅਦਬੀ ਕਰਨੇ ਆਇਆ ਜਾਂ ਗਲਤ ਹੱਥਾਂ 'ਚ ਚੜ੍ਹ ਗਿਆ। ਇਹੋ ਜਿਹੀ ਉਮਰ ਦੇ ਵਿੱਚ ਨੌਜਵਾਨ ਭਟਕ ਜਾਂਦੇ ਨੇ। ਸੋ ਫੜਿਆ ਹੋਇਆ ਬੰਦਾ ਮੰਨ ਗਿਆ ਵੀ ਹਾਂ ਮੈਂ ਬੇਅਦਬੀ ਕਰਨ ਆਇਆ ਸੀ, ਬੇਅਦਬੀ ਮੈਂ ਕੀਤੀ ਨਹੀਂ, ਹੈਗਾ ਵੀ ਤੁਹਾਡੇ ਗੇਟ 'ਤੇ ਹੀ ਆਇਆ ਜੇ ਉਹ ਬਾਥਰੂਮ ਵਿੱਚ, ਅੱਗੇ ਉਹ ਗਿਆ ਵੀ ਨਹੀਂ, ਕਤਲ ਵੀ ਉਹਦਾ ਹੋ ਗਿਆ। ਤਾਂ ਇਹ ਸਾਰੀਆਂ ਗੱਲਾਂ ਦਾ ਨਿਰਣੈ ਹੋਊਗਾ, ਰੱਬ ਇਨਸਾਫ ਕਰੂਗਾ। ਜੇ ਉਹਦਾ ਇਨਸਾਫ ਜੇ ਉਹ ਸਹੀ ਹੈ ਤਾਂ ਜ਼ਰੂਰ ਹੋਊਗਾ, ਜੇ ਇਹ ਸਹੀ ਹੈ ਤਾਂ ਇਹਦੇ 'ਤੇ ਤਾਂ ਫੁੱਲ ਸਿੰਘਾਂ ਨੇ ਵਰਸਾ ਹੀ ਦਿੱਤੇ। 2 ਮਿੰਟ ਲਾਏ ਜੈਕਾਰੇ ਛੱਡ ਕੇ ਫੁੱਲ ਵਰਸਾਏ ਵੀ ਬੜਾ ਯੋਧਾ ਸੀ। ਇਹ ਜਿਹੜਾ ਯੋਧਾ ਹੈ ਬੱਕਰੀ ਹੈ, ਇਹ ਬੱਕਰੀ ਬਣੀ ਫਿਰੂਗੀ, ਇਹ ਤਰਲੇ ਲਊਗੀ। ਜਦੋਂ ਪੁਲਿਸ ਨੇ ਪਾਇਆ ਨਾ ਜਦੋਂ ਵੰਝ, ਉਦੋਂ ਚੇਤਾ ਆਊਗਾ। ਸੋ ਦੋਸਤੋ, ਜਿਹੜੇ ਕੱਲ੍ਹ ਮੈਂ ਵੀਡੀਓ ਪਾਈ ਸੀਗੀ ਉਹਦੇ 'ਤੇ ਜਿੰਨੀ ਜਾਣਕਾਰੀ ਸੀ ਤੁਹਾਡਾ ਵੀਰਾਂ ਭਰਾਵਾਂ ਦਾ ਜਿੰਨਾ ਵੀ ਕਮੈਂਟਸ ਆਏ, ਜ਼ਿਆਦਾਤਰ 90% ਪੋਜ਼ੀਟਿਵ ਕਮੈਂਟਸ ਆਏ।
ਕੁਛ ਜਿਹੜੇ ਨੈਗੇਟਿਵ ਵੀ ਆ ਗਏ ਤਾਂ ਉਹਨਾਂ ਦੀ ਆਪਣੀ ਸੋਚ ਹੈ, ਆਪਾਂ ਆਪਣੀ ਸੋਚ ਰੱਖਣੀ ਹੈ। ਸੋ ਅੱਜ ਦੀ ਜਾਣਕਾਰੀ ਵਿੱਚ ਇੰਨਾ ਕੁ ਆਇਆ ਸਾਹਮਣੇ। ਜਿਵੇਂ ਜਿਵੇਂ ਇਹਦਾ ਖੁਲਾਸਾ ਹੁੰਦਾ ਜਾਊਗਾ, ਪਰਤਾਂ ਖੁੱਲ੍ਹਣਗੀਆਂ, ਉਵੇਂ ਉਵੇਂ ਤੁਹਾਡੇ ਸਾਹਮਣੇ ਵੀਡੀਓ ਆ ਜਾਊਗੀ। ਸੋ ਜਿਹੜੇ ਮੇਰੇ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਰ ਲਓ, ਤਾਂ ਕਿ ਇਹਦੇ ਨਾਲ ਸੰਬੰਧਿਤ ਜਿਹੜੀ ਵੀ ਵੀਡੀਓ ਆਊਗੀ, ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਪੋਸਟ ਆਪਣੀ YouTube 'ਤੇ। ਸੋ ਬੱਲੇ ਬੱਲੇ ਚੈਨਲ ਦਾ ਨਾਮ ਹੈ। ਸਤਿ ਸ੍ਰੀ ਅਕਾਲ ਦੋਸਤੋ।